ਹਰੀ ਸਿੰਘ ਦਿਲਬਰ ਬਹੁਤ ਵਧੀਆ ਕਹਾਣੀਕਾਰ ਹੋਏ ਨੇ ਪਿੰਡ ਲਲਤੋਂ ਦੇ। ਉਹਨਾਂ ਦੀਆਂ ਬਹੁਤ ਕਿਤਾਬਾਂ, ਗੱਡਾ ਭਰ ਕੇ ਕਿਤਾਬਾਂ ਨੇ। ਉਹਨਾਂ ਨੂੰ ਪ੍ਰੋਫੈਸਰ ਮੋਹਨ ਸਿੰਘ ਅਵਾਰਡ ਵੀ ਦਿੱਤਾ ਗਿਆ ਅਤੇ ਉਹਨਾਂ ਦੀਆਂ ਪੁਰਾਣੀਆਂ ਕਿਤਾਬਾਂ ਮੇਰੇ ਹੱਥ ਲੱਗੀਆਂ ਅਤੇ ਉਹਨਾਂ ਕਿਤਾਬਾਂ ਵਿੱਚੋਂ ਬਹੁਤ ਵਧੀਆ ਕਹਾਣੀਆਂ ਨੇ ਜਿਹੜੀਆਂ ਸਾਡੇ ਪਿੰਡਾਂ ਦੇ ਧਰਾਤਲ, ਪਿੰਡਾਂ ਦੀ ਖੇਤੀਬਾੜੀ ਨੂੰ ਉਜਾਗਰ ਕਰਦੀਆਂ ਨੇ। ਉਹਨਾਂ ਵਿੱਚ ਅਜਿਹੇ ਬਿੰਬ ਨੇ ਜੋ ਸੁਣ ਕੇ ਬੰਦਾ ਦੰਗ ਰਹਿ ਜਾਂਦਾ ਆ। ਅਤੇ ਮੈਂ ਸੋਚਿਆ ਕਿਉਂ ਨਾ ਉਹਨਾਂ ਦੀਆਂ ਕਹਾਣੀਆਂ ਪੜ੍ਹ ਕੇ ਤੁਹਾਡੇ ਸਨਮੁਖ ਕੀਤੀਆਂ ਜਾਣ। ਅਤੇ ਇੱਕ ਆਸ ਦੀ ਕਿਰਨ ਹੈ ਕਿਤਾਬ ਉਹਨਾਂ ਦੀ, ਅਤੇ ਉਸ ਵਿੱਚ ਇੱਕ ਕਹਾਣੀ ਨਾ ਸੁੱਤੀ ਨਾ ਕੱਤਿਆ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ। ਉਮੀਦ ਹੈ ਕਿ ਤੁਹਾਨੂੰ ਪਸੰਦ ਆਵੇਗੀ। ਨਾ ਸੁੱਤੀ ਨਾ ਕੱਤਿਆ। ਧਾਨ ਸਿੰਜਦੇ ਕਰਸਾਨ ਨਾਕੀ ਨੇ ਸੁੱਤੇ ਪਏ ਲਾਈਨਮੈਨ ਨੂੰ ਆ ਜਗਾਇਆ। ਉੱਠ ਵੀ ਬੇਲੀਆ, ਬਿਜਲੀ ਰੁਕ ਗਈ, ਤੂੰ ਚਾਲੂ ਕਰ ਆ। ਊਂਘਦੇ ਲਾਈਨਮੈਨ ਨੇ ਆਪਣਾ ਸਾਈਕਲ ਚੱਕਿਆ, ਪਹੀਆ ਟੋਹਿਆ, ਉਹ ਖਾਲੀ ਸੀ। ਜਾਵਾਂਗੇ ਕਿਵੇਂ? ਲਾਈਨਮੈਨ ਬੋਲਿਆ। ਅੱਧੀ ਰਾਤ ਹੋਣ ਵਾਲੀ ਸੀ। ਸਾਈਕਲਾਂ ਦੀ ਮੁਰੰਮਤ ਕਰਨ ਵਾਲੇ ਦੀ ਹੱਟੀ ਉੱਤੋਂ ਹਵਾ ਭਰ ਲੈਂਦੇ ਹਾਂ। ਓ ਯਾਰ, ਉਹ ਤਾਂ ਕੱਲ੍ਹ ਦਾ ਵਿਆਹ ਗਿਆ ਹੋਇਆ ਏ। ਫਿਰ ਤੂੰ ਮੇਰੇ ਸਾਈਕਲ ਦੇ ਪਿੱਛੇ ਬਹਿ ਜਾ, ਨਾਕੀ ਨੇ ਉੱਤਰ ਦਿੱਤਾ। ਪਰ ਫਿਰ ਮੈਨੂੰ ਇੱਥੇ ਛੱਡੂ ਕੌਣ? ਤੈਨੂੰ ਡਰ ਕਾਹਦਾ? ਹੁਣ ਤਾਂ ਥਾਂ ਥਾਂ ਬਿਜਲੀ ਖੂਹ ਬੋਰ ਲੱਗੇ ਬੋਰ ਲੱਗ ਗਏ ਨੇ। ਜੰਗਲ ਰੋਹੀ ਬਣ ਢੱਕ ਸਭ ਚੁੱਕੇ ਗਏ, ਟਿੱਬੇ ਉੜ ਗਏ, ਕਾਨੇ ਕਾਹੀਆਂ ਗਈਆਂ, ਬਘਿਆੜ ਭੱਜ ਗਏ, ਹੁਣ ਤਾਂ ਇੱਥੇ ਗਿੱਦੜ ਵੀ ਨਹੀਂ ਰਹੇ। ਉਹ ਬਈ ਕੋਈ ਅਵਾਰਾ ਫਿਰਦਾ ਪਾਗਲ ਹਲਕਿਆ ਕੁੱਤਾ ਹੀ ਨਾ ਲੱਤ ਪਾੜ ਖਾਵੇ। ਕੀ ਪਤਾ ਕੋਈ ਫਣੀਅਰ ਹੀ ਰਾਹ ਰੋਕ ਕੇ ਖੜ੍ਹ ਜਾਵੇ। ਉਹ ਮੈਂ ਤੈਨੂੰ ਛੱਡ ਤਾਂ ਜਾਊਂ, ਪਰ ਮੇਰੀ ਅੱਧੇ ਘੰਟੇ ਦੀ ਸੇਂਜੀ ਜਾਂਦੀ ਰਹੂ। ਕੀ ਤੂੰ ਮੈਨੂੰ ਅੱਧੇ ਘੰਟੇ ਬਾਅਦ ਬਿਜਲੀ ਦਵਾ ਦੇਵੇਂਗਾ? ਉਹ ਮੇਰੇ ਕੋਲ ਕਿਹੜਾ ਟੈਲੀਫੋਨ ਆ, ਤੇ ਨਾਲੇ ਅਫਸਰ ਕਿਵੇਂ ਨਿਯਮ ਨੂੰ ਤੋੜ ਕੇ ਮੇਰੀ ਗੱਲ ਮੰਨੂ? ਮੈਂ ਤਾਂ ਡਿਊਟੀ ਪੂਰੀ ਕਰਕੇ ਤੁਰ ਜਾਣਾ। ਚੱਲ ਤੁਰੀਏ, ਮੈਂ ਛੱਡ ਕੇ ਜਾਊਂ। ਫੈਸਲਾ ਹੋਇਆ। ਲਾਈਨਮੈਨ ਨੇ ਆਪਣੀ ਬੈਟਰੀ ਦਾ ਬਟਨ ਦੱਬਿਆ, ਉਹ ਨਾ ਜਗੀ, ਸੈੱਲ ਖਤਮ ਸਨ। ਲਾਈਟ ਬਿਨਾਂ ਕੀ ਕਰਾਂਗੇ? ਫੇਸ ਕਿਵੇਂ ਲੱਗੂਗਾ? ਚਾਨਣ ਮੈਂ ਕਰ ਦਿਊਂ। ਗੁਆਂਢੀ ਬੋਰ ਵਾਲਾ ਜੱਟ ਦੇ ਇੰਜਣ ਤੋਂ ਤੇਲ ਲੈ ਕੇ ਲੀਰ ਭਿਉਂ ਕੇ ਬਾਲ ਲਵਾਂਗੇ। ਪਰ ਮੇਰੇ ਕੋਲ ਤਾਂ ਸੀਖਾਂ ਵਾਲੀ ਡੱਬੀ ਵੀ ਨਹੀਂ। ਉਹ ਡੱਬੀ ਮੇਰੇ ਕੋਲ ਹੈਗੀ ਆ, ਜਦੋਂ ਰੋਟੀ ਨਾ ਆਵੇ ਤਾਂ ਇਹ ਛੱਲੀਆਂ ਭੁੰਨ ਕੇ ਚੱਬਣ ਲਈ ਰੱਖੀ ਹੋਈ ਆ। ਚੱਲ ਚੱਲੀਏ, ਕਹਿ ਕੇ ਲਾਈਨਮੈਨ ਨਾਕੀ ਨੇ ਸਾਈਕਲ ਦੇ ਪਿੱਛੇ ਬਹਿ ਗਿਆ ਤੇ ਮੱਡ ਗਰੜਾ ਮੱਡ ਗਾਰਡ ਚੱਲ ਚੱਲੀਏ, ਕਹਿ ਕੇ ਲਾਈਨਮੈਨ ਨਾਕੀ ਦੇ ਸਾਈਕਲ ਦੇ ਪਿੱਛੇ ਬਹਿ ਗਿਆ। ਮੱਡ ਗਾਰਡ ਰੌਲਾ ਪਾ ਰਿਹਾ ਸੀ, ਟਿਕੀ ਹੋਈ ਰਾਤ ਦੀ ਚੁੱਪ ਨੂੰ ਤੋੜ ਬੇਆਰਾਮ ਕਰ ਰਿਹਾ ਸੀ। ਇਸ ਖੜਕੇ ਨੂੰ ਬੰਦ ਕਰ ਦੇ, ਇਸ ਖੜਕੇ ਨਾਲ ਤਾਂ ਮੇਲ ਦਾ ਸੱਪ ਰਾਹ ਛੱਡ ਜਾਊ। ਉਹ ਭਾਈਆ, ਇਹ ਤਾਂ ਚੋਰਾਂ ਲੁਟੇਰਿਆਂ ਨੂੰ ਹਾਕਾਂ ਮਾਰਦਾ ਹੈ। ਆਪਾਂ ਨੰਗਾਂ ਤੋਂ ਕਿਸੇ ਨੇ ਕੀ ਲੈਣਾ ਹੈ? ਚੋਰ ਤਾਂ ਪਹਿਲਾਂ ਲਾਠੀ ਜੜਨ ਦੀ ਕਰਦੇ ਆ।
ਤੁਹਾਡਾ ਤੁਹਾਡੇ ਮਹਿਕਮੇ ਨੂੰ ਚਾਹੀਦਾ ਕਿ ਤੁਹਾਨੂੰ ਫਾਇਰ ਬ੍ਰਿਗੇਡ ਦਾ ਇੱਕ ਟੱਲ ਲੈ ਕੇ ਦੇਵੇ। ਤੁਸੀਂ ਰਾਹ ਵਿੱਚ ਖੜਕਾਉਂਦੇ ਜਾਓ, ਰਾਹ ਘੇਰਨ ਵਾਲੇ ਪਾਸੇ ਹਟ ਜਾਣਗੇ। ਹੱਥ ਵਿੱਚ ਡਾਕ, ਪੁਰਾਣੇ ਹਰਕਾਰਿਆਂ ਵਾਲਾ ਬਲਮ ਹੋਵੇ ਜਿਸ ਦੀ ਤਿੱਖੀ ਨੋਕ 'ਤੇ ਲੁਟੇਰੇ ਭੈ ਖਾਣ। ਬਲਮ ਦੇ ਘੁੰਗਰੂਆਂ ਦੀ ਆਵਾਜ਼ ਰੋਹੀ ਵਿੱਚ ਰੌਣਕ ਲਾ ਦੇਵੇ। ਬੜੀਆਂ ਗੱਲਾਂ ਆਉਂਦੀਆਂ ਨੇ। ਗੱਲਾਂ ਤੋਂ ਤੂੰ ਕੀ ਲੈਣਾ ਆਪਣਾ ਉੱਲੂ ਗੱਲਾਂ ਤੋਂ ਤੂੰ ਕੀ ਲੈਣਾ, ਆਪਣਾ ਉੱਲੂ ਸਿੱਧਾ ਕਰਨ ਦੇ ਤਰਲੇ ਨੇ। ਦੇਖ, ਟਰਾਂਸਫਾਰਮਰ 'ਤੇ ਕਿਵੇਂ ਸੰਘਣਾ ਹਨੇਰਾ ਢੇਰੀ ਹੋਇਆ ਪਿਆ ਏ। ਇੱਥੇ ਮਹਿਕਮੇ ਨੂੰ ਲਾਈਟ ਕਰਨੀ ਚਾਹੀਦੀ ਏ। ਓ ਭਲਿਆ ਲੋਕਾ, ਡੁੱਬੀ ਉਦੋਂ ਜਦੋਂ ਸਾਹ ਨਾ ਆਇਆ। ਜਦ ਬਿਜਲੀ ਹੀ ਰੁਕ ਜਾਵੇ ਤਾਂ ਚਾਨਣ ਕਿੱਥੋਂ? ਖੰਭੇ ਉੱਤੇ ਮਿੱਟੀ ਦੇ ਤੇਲ ਦਾ ਲੈਂਪ ਜੜ ਦਿਓ। ਮਿੱਟੀ ਦਾ ਤੇਲ ਬਿਜਲੀ ਤੋਂ ਵੀ ਮਹਿੰਗਾ ਏ। ਚੋਰ ਮਿੱਟੀ ਦੇ ਤੇਲ ਨਾਲ ਲੈਂਪ ਵੀ ਲੈ ਜਾਣਗੇ। ਚੋਰ ਮਿੱਟੀ ਦੇ ਤੇਲ ਨਾਲ ਲੈਂਪ ਵੀ ਲੈ ਜਾਣਗੇ। ਓ ਮੌਤ ਨੂੰ ਕੌਣ ਹੱਥ ਪਾਉਂਦਾ ਏ? ਟਰਾਂਸਫਾਰਮਰ ਕੋਲ ਸਾਈਕਲ ਰੁਕਿਆ। ਨਾਕੀ ਗੁਆਂਢੀ ਬੋਰ ਵੱਲ ਭੱਜਿਆ। ਕੋਠੇ ਕੋਲ ਸੁੱਤੇ ਕਰਸਾਨ ਨੂੰ ਹਾਕ ਮਾਰੀ। ਬੋਰ ਵਾਲੇ ਨੇ ਉੱਠ ਕੇ ਕੋਠੇ ਦਾ ਜਿੰਦਾ ਖੋਲ੍ਹਿਆ ਤੇ ਲੀਰ ਡੀਜ਼ਲ ਵਿੱਚ ਭਿਉਂ ਕੇ ਨਾਕੀ ਨੂੰ ਫੜਾਈ। ਲੀਰ ਜਲੀ, ਟਰਾਂਸਫਾਰਮਰ ਦਾ ਮੂੰਹ ਮੱਥਾ ਚਮਕਿਆ। ਲਾਈਨਮੈਨ ਖੰਭੇ 'ਤੇ ਜਾ ਚੜ੍ਹਿਆ, ਤਾਰ ਜੋੜੀ, ਬਿਜਲੀ ਚਾਲੂ ਹੋਈ। ਤੂੰ ਮੇਰੇ ਸਾਇ ਤੂੰ ਮੇਰਾ ਸਾਈਕਲ ਲੈ ਜਾ, ਨਾਕੀ ਬੋਲਿਆ। ਤੂੰ ਖੇਤ ਨੂੰ ਤੁਰ ਕੇ ਹੀ ਜਾਏਂਗਾ? ਆਹੋ, ਚਾਰ ਛਾਲਾਂ ਨੇ ਮੇਰੀਆਂ। ਓ ਭੋਲਿਆ ਲੋਕਾ, ਤੂੰ ਮੈਨੂੰ ਪਿੰਡ ਛੱਡ ਆ ਤੇ ਮੁੜ ਕੇ ਛੇਤੀ ਹੀ ਆਪਦੇ ਸਾਈਕਲ ਉੱਤੇ ਚੜ੍ਹ ਕੇ ਖੇਤ ਵਿੱਚ ਬੋਰ ਤੋਂ ਉੱਪੜ ਜਾਏਂਗਾ। ਨਹੀਂ, ਮੈਂ ਤੇਰੇ ਨਾਲੋਂ ਪਹਿਲਾਂ ਹੀ ਉੱਪੜ ਜਾਊਂ ਭੱਜ ਕੇ। ਬਿਜਲੀ ਚੱਲ ਪਈ, ਹੁਣ ਤੂੰ ਮੈਨੂੰ ਰੋਕ ਨਾ, ਹਰਨ ਹੋ ਜਾਣ ਦੇ। ਸੋਚੀਂ ਪਏ ਲਾਈਨਮੈਨ ਨੂੰ ਦੇਖ ਕੇ ਨਾਕੀ ਨੇ ਸਾਈਕਲ ਚੱਕਿਆ ਤੇ ਉਸ ਨੂੰ ਪਿੱਛੇ ਬਿਠਾ ਪਿੰਡ ਵੱਲ ਨੂੰ ਹਵਾ ਹੋ ਗਿਆ। ਜਦੋਂ ਨਾਕੀ ਪਿੰਡ ਤੋਂ ਮੁੜ ਕੇ ਆਪਣੇ ਬੋਰ 'ਤੇ ਆਇਆ ਤਾਂ ਉਸ ਨੂੰ ਆਪਣੇ ਖੇਤ ਦੀ ਮੱਕੀ ਦੇ ਟਾਂਡੇ ਟੁੱਟਦੇ ਸੁਣੇ ਤਾਂ ਉਸ ਨੇ ਸੋਚਿਆ ਕਿ ਜੇ ਕੋਈ ਮੇਰੀਆਂ ਮੱਕੀ ਦੀਆਂ ਛੱਲੀਆਂ ਹੀ ਡੰਗ ਕੇ ਲੈ ਗਿਆ ਤਾਂ ਖਾਲੀ ਟਾਂਡਿਆਂ ਨੂੰ ਸਿੰਜਣ ਦਾ ਕੀ ਲਾਭ। ਉਸ ਨੇ ਆਪਣਾ ਬਰਛਾ ਚੱਕਿਆ ਤੇ ਖੇਤ ਵੱਲ ਗਿਆ। ਉਸ ਨੇ ਬੁਕਾਰਾ ਮਾਰਿਆ, ਕਿਹੜਾ ਏ ਤੂੰ? ਤਾਂ ਅੱਗੋਂ ਸਾਨ੍ਹ ਨੇ ਹੰਕਾਰ ਭਰਿਆ ਫਰਾਟਾ ਮਾਰਿਆ। ਨਾਕੀ ਨੇ ਢੱਠੇ ਨੂੰ ਹੋਏ ਹੋਏ ਕਹਿ ਕੇ ਲਲਕਾਰਾ ਮਾਰਿਆ ਤਾਂ ਜੋ ਸਣੇ ਟੱਬਰ ਦੇ ਸਾਨ੍ਹ ਖੇਤ ਛੱਡ ਜਾਵੇ। ਪਰ ਉਸ ਨੇ ਬੜ੍ਹਕ ਮਾਰ ਕੇ ਧੌਂਸ ਦਿੱਤੀ। ਉਸ ਨੇ ਧੌਣ ਛੰਡੀ, ਸਿੰਗ ਉਲਾਰੇ, ਖੌਰੂ ਪਾਇਆ ਤਾਂ ਜੋ ਨਾਕੀ ਡਰ ਕੇ ਪਿੱਛੇ ਮੁੜ ਜਾਵੇ ਤੇ ਮੈਨੂੰ ਡਾਕਾ ਮਾਰਨ ਦੀ ਖੁੱਲ੍ਹ ਹੋ ਜਾਵੇ। ਪੈਲੀ ਉੱਜੜਦੀ ਦੇਖ ਕੇ ਨਾਕੀ ਜਰ ਨਾ ਸਕਿਆ। ਸੁਲ੍ਹਾ ਨਾਲ ਹੀ ਲੜਨ ਬਿਨਾਂ ਇਹ ਸਾਨ੍ਹ ਨਿਕਲ ਜਾਵੇ ਤਾਂ ਦੋਵੇਂ ਸੱਟਾਂ ਪੇਟਾਂ ਤੋਂ ਬਚ ਜਾਈਏ। ਨਾਕੀ ਨੇ ਪਰਨਾ ਬਰਛੇ ਉੱਤੇ ਟੰਗ ਹਵਾ ਵਿੱਚ ਘੁਮਾਇਆ। ਇਹ ਸਮਝੌਤੇ ਦਾ ਚਿੰਨ੍ਹ ਸੀ। ਪਰ ਸਾਨ੍ਹ ਬੇਪਰਵਾਹ। ਜੇ ਉਹ ਪਿੱਛੇ ਹਟਦਾ ਸੀ ਤਾਂ ਉਸ ਦੀ ਹਤਕ ਸੀ। ਆਪਣੇ ਟੱਬਰ ਸਾਹਮਣੇ ਆਪਣੇ ਟੱਬਰ ਸਾਹਮਣੇ ਉਹ ਹਾਰ ਕੇ ਕਿਉਂ ਦਿਖਾਵੇ? ਉਹ ਰੋਹੀਆਂ ਦਾ ਰਾਜਾ ਹੈ, ਕੋਈ ਜੂਹਾਂ ਦਾ ਮਾਲਕ ਹੈ। ਉਹ ਰੂਈਆਂ ਦਾ ਰਾਜਾ ਹੈ, ਕਈ ਜੂਹਾਂ ਦਾ ਮਾਲਕ ਹੈ, ਗਊਆਂ ਦਾ ਮਾਲਕ ਹੈ। ਭੱਜੇ ਜਾਂਦੇ ਨੂੰ ਦੇਖ ਕੇ ਬਛਰੂ ਵੀ ਰੰਭਣਗੇ। ਸਾਨ੍ਹ ਨੇ ਤੂਫ਼ਾਨੀ ਹੱਲਾ ਬੋਲਣ ਲਈ ਧੌਣ ਉੱਚੀ ਕੀਤੀ। ਨਾਕੀ ਨੇ ਬਚਾਅ ਵਾਸਤੇ ਲੰਮਾ ਬਰਛਾ ਅੱਗੇ ਕਰ ਦਿੱਤਾ। ਸਾਨ੍ਹ ਨੇ ਤੜੀ ਪ੍ਰਤੀਤ ਕੀਤੀ ਤੇ ਹੱਲਾ ਬੋਲ ਦਿੱਤਾ। ਬਰਛਾ ਉਹਦੀਆਂ ਨਾਸਾਂ ਵਿੱਚ ਜਾ ਵੜਿਆ। ਲਹੂ ਦੀ ਇੱਕ ਧਾਰ ਵਹਿ ਤੁਰੀ। ਸਾਨ੍ਹ ਸਣੇ ਟੱਬਰ ਦੇ ਮੈਦਾਨ ਛੱਡ ਕੇ ਤਿੱਤਰ ਹੋ ਗਿਆ। ਪੈਲੀਆਂ ਵਿੱਚ ਦੂਰ ਤਾਈਂ ਸਰੜ-ਸਰੜ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ ਤੇ ਫਿਰ ਸੌਂ ਗਈਆਂ। ਨਾਕੀ ਨੇ ਆਪਣੇ ਬੋਰ ਦੇ ਕੋਠੇ ਦਾ ਦਰ ਖੋਲ੍ਹਿਆ ਤਾਂ ਜੋ ਬਿਜਲੀ ਦਾ ਬਟਨ ਦਬਾਏ। ਉਸ ਨੇ ਬੱਲਬ ਜਗਾਇਆ ਤੇ ਧਾਨਾਂ ਨੂੰ ਪਾਣੀ ਦੇਣ ਲਈ ਮੋਟਰ ਚਾਲੂ ਕੀਤੀ। ਕੰਧਾਂ ਚਾਨਣ ਨਾਲ ਚਮਕ ਉੱਠੀਆਂ। ਧਾਂ-ਧਾਂ ਕਰਕੇ ਪਾਣੀ ਦੀ ਧਾਰ ਔਲੂ ਵਿੱਚ ਡਿੱਗੀ। ਠੀਕ ਉਸੇ ਵੇਲੇ ਬੱਲਬ ਜਗਦਾ ਬੁਝਦਾ ਗਿਆ ਤੇ ਨਾਲ ਹੀ ਪਾਣੀ ਦੀ ਧਾਰ ਰੁਕ ਗਈ। ਠੀਕ ਉਸੇ ਵੇਲੇ ਬੱਲਬ ਜਗਦਾ ਬੁਝ ਗਿਆ ਤੇ ਨਾਲ ਹੀ ਪਾਣੀ ਦੀ ਧਾਰ ਰੁਕ ਗਈ। ਬਿਜਲੀ ਮੁੜ ਗਈ ਸੀ। ਇਸ ਦੀ ਵਾਰੀ ਖ਼ਤਮ ਹੋ ਚੁੱਕੀ ਸੀ। ਪੈ ਪਾਟ ਰਹੀ ਸੀ, ਪਰ ਨਾਕੀ ਦੀ ਆਸ ਦੀਆਂ ਕਿਰਨਾਂ ਟੁੱਟ ਚੁੱਕੀਆਂ ਸਨ। ਧਾਨਾਂ ਦੇ ਖੁਸ਼ਕ ਡਾਲ ਪੁਰੇ ਦੀ ਸਰਕਦੀ ਹਵਾ ਦੀ ਛੇੜ ਨਾਲ ਖਾਲੀ ਖਾਲ ਵੱਲ ਉੱਲਰ ਕੇ ਪਾਣੀ ਨੂੰ ਤਰਸ ਰਹੇ ਸਨ। ਨਾਕੀ ਦੀਆਂ ਗੇਰੂ ਅੱਖਾਂ ਵਿੱਚ ਨੀਂਦ ਰੜਕ ਰਹੀ ਸੀ। ਨਾ ਸੁੱਤੀ, ਨਾ ਕੱਤਿਆ।